ਅੱਜ ਸ਼੍ਰੀ ਚਮਕੌਰ ਸਾਹਿਬ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਅਹਿਮ ਮੀਟਿੰਗ ਰੱਖੀ ਗਈ। ਇਸ ਮੀਟਿੰਗ ਵਿੱਚ ਪਾਰਟੀ ਵਰਕਰਾਂ ਨੇ ਦੱਸਿਆ ਕਿ ਹੜ੍ਹਾਂ ਕਾਰਨ ਜੋ ਵੀ ਵੱਡਾ ਮਾਲੀ ਨੁਕਸਾਨ ਹੋਇਆ ਹੈ, ਉਸ ਨਾਲ ਕਿਸਾਨ ਬਹੁਤ ਪ੍ਰਭਾਵਿਤ ਹੋਏ ਹਨ। ਇਸ ਸਬੰਧ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੱਲ੍ਹ ਦੁਪਹਿਰ 12 ਵਜੇ ਚਮਕੌਰ ਸਾਹਿਬ ਅਨਾਜ ਮੰਡੀ ਵਿਖੇ ਖਾਸ ਤੌਰ ਤੇ ਪਹੁੰਚ ਰਹੇ ਹਨ, ਤਾਂ ਜੋ ਕਿਸਾਨਾਂ ਦੀ ਮਦਦ ਲਈ ਅਗਲੇ ਕਦਮ ਚੁੱਕੇ ਜਾ ਸਕਣ।
ਹਾਂਜੀ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਮੀਟਿੰਗ ਪਾਰਟੀ ਵੱਲੋਂ ਆਦੇਸ਼ ਆਇਆ ਸੀ ਕਿ ਸਾਡੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾਣਾ ਮੰਡੀ ਸ੍ਰੀ ਚਮਕੌਰ ਸਾਹਿਬ ਵਿਖੇ ਕੱਲ੍ਹ ਆ ਰਹੇ ਆ। ਉਹਨਾਂ ਨੇ ਇੱਥੇ ਆ ਕੇ ਕੱਲ੍ਹ ਵੱਖ-ਵੱਖ ਜਿਹੜੇ ਪਸ਼ੂਆਂ ਦਾ ਚਾਰਾ, ਜਿਹਨੂੰ ਆਪਾਂ ਅਚਾਰ ਕਹਿੰਦੇ ਆ, ਉਹਦੀਆਂ ਗੱਠਾਂ ਬਣਾਉਂਦੇ ਆ, ਉਹਨਾਂ ਨੂੰ ਜਿਵੇਂ ਆਪਣੇ ਦੁੱਗਰੀ ਵੀ ਹੈਗੀ ਆ, ਇੱਧਰ ਮੋਰਿੰਡੇ ਵੱਲ ਵੀ ਹੈਗੀਆਂ, ਇਹਨਾਂ ਨਾਲ ਕੰਟੈਕਟ ਕਰਕੇ ਪਾਰਟੀ ਵੱਲੋਂ ਉਹ ਜਿਹੜਾ ਅਚਾਰ ਹੈਗਾ ਉਹ ਤਿਆਰ ਕਰਵਾਇਆ ਔਰ ਉਹਨੂੰ ਟਰੱਕਾਂ 'ਚ ਲੋਡ ਕਰਕੇ ਦਾਣਾ ਮੰਡੀ 'ਚ ਸ਼੍ਰੀ ਚਮਕੌਰ ਸਾਹਿਬ 'ਚ ਪਹੁੰਚਣਾ। ਇੱਥੋਂ ਉਹਨਾਂ ਨੇ ਜਿਸ ਜਿਸ ਇਲਾਕੇ ਵਿੱਚ ਵੀ ਲੋੜ ਆ ਪਸ਼ੂਆਂ ਦੇ ਚਾਰੇ ਦੀ, ਉਹਨਾਂ ਕੋਲ ਲਿਸਟ ਬਣੀ ਹੋਈ ਹੈ ਔਰ ਉਸ ਉਸ ਇਲਾਕੇ ਵਿੱਚ ਉਹ ਜਿਹੜੀਆਂ ਇੱਥੋਂ ਗੱਡੀਆਂ ਰਵਾਨਾ ਹੋਣੀਆਂ, ਉਹਨੂੰ ਅਲੱਗ-ਅਲੱਗ ਸਟੇਸ਼ਨ ਦੇ ਦੇਣ ਵੀ ਤੁਸੀਂ ਉੱਥੇ ਪਹੁੰਚ ਕੇ ਇਹ ਚਾਰਾ ਜਿਹੜਾ ਉੱਥੇ ਫਿਰ ਬੰਦੇ ਆਪਣੇ ਜਿਹੜੇ ਬੈਠੇ ਆ, ਉਹਨਾਂ ਨੇ ਫਿਰ ਉਹ ਜਿਹੜਾ ਅੱਗੇ ਤਕਸੀਮ ਕਰਨਾ। ਇਸ ਮਕਸਦ ਦੇ ਲਈ ਕੱਲ੍ਹ ਨੂੰ ਇੱਥੇ ਸਭ ਤੋਂ ਪਹਿਲੀ ਸ਼ੁਰੂਆਤ ਆ ਜਿਹੜੀ ਚਾਰੇ ਵਾਲੀ। ਬਾਕੀ ਤਾਂ ਉਹਨਾਂ ਨੇ ਬਹੁਤ ਕੁਝ ਕੀਤਾ, ਜਿਵੇਂ ਆਪਾਂ ਨੂੰ, ਸਾਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੱਛੇ ਆਪਣੇ ਬੰਨ੍ਹ 'ਤੇ ਵੀ ਆਏ ਸੀ ਇੱਥੇ, ਜਿੱਥੇ ਜਿੱਥੇ ਦੋ ਜਗ੍ਹਾ ਆਪਣਾ ਸਾਰੰਗਪੁਰ ਔਰ ਦੌਦਪੁਰ ਵਿਖੇ ਜੋ ਨੁਕਸਾਨ ਹੋ ਰਿਹਾ ਸੀ ਦਰਿਆ ਦਾ, ਉੱਥੇ ਵੀ ਉਹ ਸੇਵਾ ਕਰਕੇ ਗਏ। ਔਰ ਉੱਥੇ ਵੀ ਉਹਨਾਂ ਨੇ ਜਿੱਥੇ ਜਿੱਥੇ ਮਾਈਕ ਮਦਦ ਦਿੱਤੀ ਆ, ਉੱਥੇ ਉਹਨਾਂ ਨੇ ਡੀਜ਼ਲ ਵੀ ਮੁਹੱਈਆ ਕਰਵਾਇਆ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉੱਥੇ ਟੈਂਕਰਾਂ 'ਚ ਆਪਾਂ ਡੀਜ਼ਲ ਲੈ ਕੇ ਸਪਲਾਈ ਕਰਦੇ ਰਹੇ ਹਾਂ ਔਰ ਉਹ ਵੀ ਉਹਨਾਂ ਦੀ ਬਹੁਤ ਵੱਡੀ ਜਿਹੜੀ ਦੇਣ ਆ ਇਸ ਹੜ੍ਹ ਦੇ ਸਮੇਂ 'ਚ। ਔਰ ਜਿੱਥੇ ਬਿਲਕੁਲ ਵੀ ਨਾ ਚਾਰਾ ਰਿਹਾ, ਨਾ ਤੂੜੀ ਰਹੀ ਆ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ, ਨਾ ਬੰਦਿਆਂ ਵਾਸਤੇ ਮਤਲਬ ਕਣਕ ਨਹੀਂ ਰਹੀ, ਉਹਨਾਂ ਦੇ ਸਾਰੇ ਭਿੱਜ ਗਈ, 8-8, 9-9 ਫੁੱਟ ਪਾਣੀ ਉਹਨਾਂ ਇਲਾਕਿਆਂ 'ਚ ਭਰਿਆ ਹੋਇਆ ਸੀ। ਉੱਥੇ ਇਹ ਸਾਰਾ ਕੁਛ ਜਿਹੜਾ ਉਹ ਕਰ ਰਹੇ। ਇੱਕ ਮੇਰੀ ਹੋਰ ਬੇਨਤੀ ਹੈ ਕਿ ਪਾਰਟੀ ਵੱਲੋਂ ਇੱਕ ਹੋਰ ਆਦੇਸ਼ ਸਾਨੂੰ ਆਇਆ ਵੀ ਤੁਸੀਂ ਆਪਣੇ ਆਪਣੇ ਹਲਕੇ ਵਿੱਚ ਜਿਵੇਂ ਆਪਾਂ ਬੀਜ ਮੁਹੱਈਆ ਕਰਾਉਣਾ ਉਹਨਾਂ ਨੂੰ ਕਣਕ ਦਾ, ਉਹ ਵੀ ਅਨਾਉਂਸ ਕਰੀ, ਪਾਰਟੀ ਵੱਲੋਂ ਅਨਾਉਂਸ ਹੋਇਆ ਵੀ ਬੀਜ ਮੁਹੱਈਆ ਕਰਨਾ, ਔਰ ਨਾਲ ਜਿਹੜੇ ਗਰੀਬ ਲੋਕ ਆ, ਜਿਨ੍ਹਾਂ ਕੋਲ ਕਣਕ ਹੈ ਨਹੀਂ, ਜਿਨ੍ਹਾਂ ਨੂੰ ਬੜੀ ਔਖੀ ਆ, ਉਹਨਾਂ ਨੂੰ ਕਣਕ ਖਾਣ ਵਾਸਤੇ ਮੁਹੱਈਆ ਕਰਨਾ। ਮੈਂ ਆਪਣੇ ਜਿੰਨੇ ਵੀ ਮੇਰੇ ਉਰੇ ਵੀਰ ਇਕੱਠੇ ਹੋਏ ਆ, ਅਸੀਂ ਫਿਰ ਬਾਅਦ 'ਚ ਵੀ ਮੀਟਿੰਗ ਕਰਾਂਗੇ ਵੀ ਅਸੀਂ ਤਕਰੀਬਨ ਹਲਕਾ ਵਾਈਜ਼ 300-300 ਕੁਇੰਟਲ ਕਣਕ ਆ ਜਿਹੜੀ ਆਪਾਂ ਉਹ ਵੀ ਇਕੱਠੀ ਕਰਨੀ, ਆਪਣੇ ਆਪਣੇ ਪਿੰਡ ਵਿੱਚ ਇਕੱਠੀ ਕਰਕੇ, ਮਤਲਬ ਜ਼ਬਰਦਸਤੀ ਨਹੀਂ ਕਿਸੇ ਨਾਲ, ਮਤਲਬ ਉਹਨਾਂ ਨੂੰ ਦੱਸਣਾ ਵੀ ਆਹ ਲੋੜ ਵਾਸਤੇ ਭਾਈ ਇਕੱਠੀ ਕਰਨੀ ਆ, ਆਹ ਉੱਥੇ ਪਹੁੰਚਾਉਣੀ। ਜਿੰਨੀ ਵੀ ਪਿੰਡ 'ਚੋਂ ਜਿਹੜੇ ਵੀ ਮੇਰੇ ਸੰਜਨ ਪਿੰਡਾਂ 'ਚ ਸਾਡੇ ਜ਼ਿੰਮੇਵਾਰ ਬੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਇਹ ਇਕੱਠੀ ਕਰਕੇ ਇਕੱਠੀ ਕਰ ਲੈਣ, ਔਰ ਫਿਰ ਕਿਸੇ ਦਿਨ ਆਪਾਂ ਇਕੱਠੇ ਹੋ ਕੇ ਇੱਥੋਂ ਟਰੱਕ ਦੇ ਵਿੱਚ ਜਿੱਥੇ ਵੀ ਸਾਨੂੰ ਕਹਿਣਗੇ ਉੱਥੇ ਪਹੁੰਚਾ ਦਾਂਗੇ। ਸੰਧੂ ਸਾਹਿਬ ਆ ਜਾਣਗੇ, ਹੋਰ ਪਾਰਟੀ ਵੱਲੋਂ ਕੋਈ ਸੀਨੀਅਰ ਆਗੂ ਬੁਲਾ ਲਿਆ ਜਾਏਗਾ, ਉਹ ਫਿਰ ਇੱਥੋਂ ਰਵਾਨਾ ਕਰਨਗੇ। ਇਹੀ ਅੱਜ ਦਾ ਜਿਹੜਾ ਮਕਸਦ ਆ। ਮੈਂ ਸਾਰੇ ਆਪਣੇ ਸਾਥੀਆਂ ਦਾ, ਪਾਰਟੀ ਦੇ ਜਿਹੜੇ ਵਰਕਰ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਛੋਟੇ ਜਿਹੇ ਸੁਨੇਹੇ 'ਤੇ, ਕੱਲ੍ਹ ਹੀ ਸੁਨੇਹੇ ਦਿੱਤੇ ਆ ਵੀ ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਆ ਕੇ ਇੱਥੇ ਪਹੁੰਚਿਓ, ਔਰ ਕੱਲ੍ਹ ਨੂੰ ਇਹਨਾਂ ਨੇ ਸਾਰਿਆਂ ਹੋਰ ਵੱਡੀ ਗਿਣਤੀ 'ਚ ਪੰਜ ਪੰਜ ਚਾਰ ਚਾਰ ਬੰਦੇ ਲੈ ਕੇ ਵੀ ਪਹੁੰਚਣਾ, ਤਾਂ ਕਿ ਆਪਣੇ ਪਾਰਟੀ ਦੇ ਪ੍ਰਧਾਨ ਦਾ ਸਤਿਕਾਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ, ਕੀ ਇਹਦੇ ਮਾਇਨੇ ਆ ਤੇ ਕਾਹਦੇ ਲਈ ਮੀਟਿੰਗ ਹੈ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇਹ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਮੀਟਿੰਗ, ਕੱਲ੍ਹ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾਣਾ ਮੰਡੀ ਵਿਖੇ 12 ਵਜੇ ਪਹੁੰਚ ਰਹੇ ਨੇ। ਜਿਹੜੇ ਹੜ੍ਹ ਆਏ ਪਿਛਲੇ ਸਮੇਂ ਨਾਲ ਦੌਰਾਨ, ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਿਹੜੇ ਪਸ਼ੂਆਂ ਦਾ ਚਾਰਾ ਕੱਲ੍ਹ ਇੱਥੋਂ ਦੀ ਹਰੀ ਝੰਡੀ ਵੇਖ ਕੇ ਰਵਾਨਾ ਕਰਨਾ ਹੈ। ਸੋ ਉਸ ਸੰਬੰਧੀ ਇਹ ਸਾਡੇ ਜਿਹੜੇ ਵਰਕਰ ਸਾਹਿਬਾਨ ਤੇ ਲੀਡਰ ਸਾਹਿਬਾਨ ਹੈਗੇ, ਇਹਨਾਂ ਨੂੰ ਅੱਜ ਇਸ ਸੰਬੰਧੀ ਇਕੱਠ ਕਰਕੇ ਮੀਟਿੰਗ ਕੀਤੀ ਗਈ ਸੀ।
ਤੇ ਕੱਲ੍ਹ ਨੂੰ ਇਕੱਲਾ ਇੱਕ ਕਹਿੰਦਾ ਵਾ ਜਿਹੜਾ ਪ੍ਰੋਗਰਾਮ ਆ, ਇਕੱਲਾ ਚਾਰੇ ਦਾ ਹੀ ਹੈ ਤਾਂ ਕੋਈ ਹੋਰ ਵੀ ਸਮਾਨ ਨਾਲ ਜਾ ਰਿਹਾ ਜੀ?
ਨਹੀਂ, ਫਿਲਹਾਲ ਤਾਂ ਜਿਹੜਾ ਸਾਨੂੰ ਹੈਗਾ ਜੀ, ਸਿਰਫ ਚਾਰੇ ਸੰਬੰਧੀ ਹੀ ਹੈਗਾ।
ਓਕੇ ਜੀ, ਓਕੇ, ਠੀਕ ਹੈ ਸਰ, thank you.